ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਫੇਰ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਸੂਟ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਵਾਂਗੇ ਪ੍ਰੀਮੀਅਮ ਕੁਆਲਿਟੀਆਂ, ਕਾਂਜੀਵਰਮ ਸਿਲਕ ਰਹੂਗੀ, ਪ੍ਰੀਮੀਅਮ ਲੁੱਕ ਆ, ਮਤਲਬ ਕਹਿ ਲਓ ਕਿ ਰਿਚ ਲੁੱਕ ਦੇ ਸੂਟ ਆ, ਬਟ ਬਹੁਤ ਲਾਈਟ ਵੇਟਡ ਸੂਟ ਨੇ, ਸਿਲਕ ਬਹੁਤ ਪਿਆਰੀ ਰਹਿਣ ਵਾਲੀ ਆ। ਫਰਸਟ ਆਰਟੀਕਲ ਤੁਹਾਨੂੰ ਮੈਂ ਡਿਸਪਲੇ ਕੀਤਾ ਦਿਖਾਨੀ, ਬਹੁਤ ਸੋਹਣਾ ਸੂਟ ਹੈ। ਕਲਰ ਦੇਖੋ ਕਿੰਨਾ ਪਿਆਰਾ, ਮਤਲਬ ਇਹ ਕਾਂਜੀਵਰਮ ਪ੍ਰੀਮੀਅਮ ਸਿਲਕ ਆ ਔਰ ਘੇਰੇ ਇਹਨਾਂ ਦੇ ਰਹਿਣਗੇ ਘੱਟੋ ਘੱਟ 36 ਦੇ ਅੰਡਰ ਅੰਡਰ, 35 ਪ੍ਰੋਪਰ ਰਹਿਣ ਵਾਲਾ ਤੇ ਅੱਧਾ ਅੱਧਾ ਇੰਚ ਦਾ ਜਿਹੜਾ ਹੈਗਾ ਫੋਲਡ ਹੋਇਆ, 36 ਇੰਚ ਇਹਨਾਂ ਦੇ ਘੇਰੇ ਆ। ਤੇ ਤੁਹਾਨੂੰ ਫਰਸਟ ਆਰਟੀਕਲ ਇਹ ਵਾਲਾ ਦਿਖਾਨੀ ਆ। ਆ ਦੇਖਿਓ, ਲੁੱਕ ਦੇਖਿਓ, ਬਹੁਤ ਪਿਆਰੀ ਵੀ ਗਲੇ ਦੇ ਵਿੱਚ ਗਰਲਿਸ਼ ਪੀਸ ਰਹੂਗਾ, ਮਤਲਬ ਹਰ ਇੱਕ ਏਜ ਵਾਲਾ ਵੈਸੇ ਤਾਂ ਰੈਡੀ ਕਰਵਾ ਸਕਦਾ। ਔਰ ਵਨ ਸਾਈਡ ਇਹਦੇ ਇਸ ਤਰ੍ਹਾਂ ਰਹੂਗਾ ਵਰਕ, ਥ੍ਰੈਡ ਦਾ ਪੂਰਾ ਵਰਕ ਰਹੂਗਾ, ਬਿਲਕੁਲ ਸੌਫਟ ਥ੍ਰੈਡ ਆ, ਚੁੱਭਣ ਵਾਲਾ ਬਿਲਕੁਲ ਨਹੀਂ ਹੈਗਾ, ਪ੍ਰੋਪਰ ਵੀਵਿੰਗ ਰਹੂਗੀ, ਘੇਰੇ ਦਾ ਕੰਮ ਇਸ ਤਰ੍ਹਾਂ ਰਹੂਗਾ। ਔਰ ਇਹਨੂੰ ਵੀ ਜਿੱਦਾਂ ਗਲੇ ਨੂੰ ਵੀ ਥੋੜਾ ਥੋੜਾ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ, ਤੁਹਾਨੂੰ ਕੋਲੋਂ ਦਿਖਾਨੀ ਆ, ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ, ਬਹੁਤ ਸੋਹਣਾ ਪ੍ਰੀਮੀਅਮ ਰਹੂਗਾ ਇਹ ਵਾਲਾ ਕਾਂਜੀਵਰਮ ਸਿਲਕ। ਔਰ ਇਹਦਾ ਜਿਹੜਾ ਬੈਕ ਆ, ਬੈਕ ਰਹੂਗਾ plain same as it is. ਔਰ ਇਹਦੇ ਜਿਹੜੇ ਬੈਕ ਦਾ ਜਿਹੜਾ ਡਿਜ਼ਾਈਨ ਹੈਗਾ ਘੇਰੇ ਦਾ, ਉਹ ਰਹੂਗਾ ਇਸ ਤਰ੍ਹਾਂ, ਇਹ ਘੇਰੇ ਦਾ ਡਿਜ਼ਾਈਨ ਰਹੂਗਾ ਔਰ ਬਾਹਾਂ ਦਾ ਫੈਬਰਿਕ ਅਲੱਗ ਤੋਂ ਦਿੱਤਾ ਗਿਆ ਆ, ਠੀਕ ਹੈ ਜੀ। ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ ਆਪਣਾ। ਪ੍ਰਾਈਸ ਬਹੁਤ ਹੀ ਘੱਟ, 3000 ਵਾਲੇ ਸੂਟ ਹੈ ਜਿਹੜੇ ਤੁਹਾਨੂੰ ਮਿਲਣਗੇ ਸਿਰਫ 22 ਦੇ ਵਿੱਚ ਤੇ shipping ਵੀ ਰਹਿਣ ਵਾਲੀ ਪੈਨ ਇੰਡੀਆ ਫ੍ਰੀ। ਔਰ ਇਹਦਾ ਦੁਪੱਟਾ ਤੁਹਾਨੂੰ ਦਿਖਾਨੀ ਆ, ਦੁਪੱਟਾ ਦੇਖਿਓ, ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਆ, ਪ੍ਰੋਪਰ ਵੀਵਿੰਗ ਦੇ ਵਿੱਚ ਕੰਮ ਆਊਗਾ ਇਹਦਾ ਵੀ, ਪ੍ਰੀਮੀਅਮ ਕੁਆਲਿਟੀ ਰਹੂਗੀ। ਔਰ ਇਹ ਰਹੂਗਾ ਇਹਦਾ ਪ੍ਰੀਮੀਅਮ ਜਾਮ ਕਾਟਨ ਸਾਟਿਨ ਦੀ ਰਹੂਗੀ ਇਹਦੀ ਬਾਟਮ, ਥੋੜੀ ਸ਼ਾਈਨ ਹੁੰਦੀ ਆ ਕੱਪੜੇ ਦੇ ਵਿੱਚ, ਪਰ ਬਿਨਾਂ ਲਾਈਨਿੰਗ ਤੋਂ ਸੂਟ ਇਹ ਰੈਡੀ ਹੋ ਜਾਊਗਾ ਜੀ। ਮਤਲਬ ਸ਼ਰਟ ਨੂੰ ਲਾਈਨਿੰਗ ਲੱਗੇਗੀ, ਬਾਟਮ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਕਰਵਾਚੌਥ ਦੇ ਉੱਤੇ ਸਾਰੇ ਜਣੇ ਡਿਮਾਂਡ ਕਰ ਰਹੇ ਸੀਗੇ ਵੀ ਸਿੰਪਲ ਸੋਬਰ ਚੀਜ਼ਾਂ ਲੈ ਕੇ ਆਓ ਤੇ ਰਿਚ ਲੁੱਕ ਦੀਆਂ ਹੋਣ ਜਿਹੜੀਆਂ ਕਿ ਸੋਹਣੀਆਂ ਲੱਗਣ ਪਾਈਆਂ। ਤੇ ਬਹੁਤ ਹੀ ਜਿੱਦਾਂ ਕਹਿ ਲਓ ਮੇਰੇ ਕੋਲ ਹੋਰ ਵੀ ਡਿਜ਼ਾਈਨ ਆਏ ਸੀ ਤੇ ਬਹੁਤ ਸੋਹਣਾ ਅੱਛਾ ਰਿਸਪੌਂਸ ਆਇਆ ਇਹਨਾਂ ਦਾ, ਇਸ ਕਰਕੇ ਆਪਾਂ ਤੁਹਾਨੂੰ ਡਿਜ਼ਾਈਨਿੰਗ ਚੇਂਜ ਦੇ ਵਿੱਚ ਹੋਰ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਬਹੁਤ ਪਿਆਰਾ ਪੀਸ ਰੈਡੀ ਹੋ ਕੇ ਹੋਣ ਵਾਲਾ ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। 2200 ਰੁਪਇਆ ਪ੍ਰਾਈਸ ਰਹੂਗਾ ਇਹਨਾਂ ਦਾ। ਤੇ ਅਗਲਾ ਤੁਹਾਨੂੰ ਮੈਂ ਸੂਟ ਦਿਖਾਨੀ ਆ ਜੀ। ਕਲਰ ਦੇਖਿਓ, ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ, ਮਤਲਬ ਹਰੇਕ ਦੇ ਹਿਸਾਬ ਨਾਲ ਕਲਰ ਆਏਗਾ ਜੀ। ਆ ਲਓ ਜੀ, ਤੁਸੀਂ ਵਿਆਹ ਫੰਕਸ਼ਨ ਜਿੱਦਾਂ ਮਰਜ਼ੀ ਇਹ ਵਾਲੇ ਸੂਟ ਰੈਡੀ ਕਰ ਸਕਦੇ ਆ, ਪਾ ਸਕਦੇ ਆ। ਆ ਲਓ ਜੀ, ਮਤਲਬ ਆ ਲਓ ਜੀ, ਲੁੱਕ ਦੇਖਿਓ ਕਿੰਨੀ ਸੋਹਣੀ ਇਹਦੀ ਵੀ। ਗੋਲਡਨ ਕਲਰ, ਥੋੜਾ ਜਿਹਾ ਕਹਿ ਲਓ ਕਿ ਬਲੈਕਿਸ਼ ਟੋਨ ਦੇ ਵਿੱਚ ਮਸਟਰਡ ਕਲਰ ਆਏਗਾ। ਬਹੁਤ ਪਿਆਰਾ ਪੀਸ ਆ, ਵੀ ਨੈਕ ਦੇ ਵਿੱਚ ਪ੍ਰੋਪਰ ਦਿਖਾਨੀ ਤੁਹਾਨੂੰ, ਗਲਾ ਬਣਿਆ ਹੋਇਆ, ਠੀਕ ਹੈ ਜੀ। ਕਾਂਜੀਵਰਮ ਸਿਲਕ ਰਹੇਗੀ। ਅੰਡਰ 35 ਜਿਨ੍ਹਾਂ ਦਾ ਘੇਰਾ ਬਣ ਜਾਂਦਾ ਉਹ ਸੂਟ ਇਹ ਬਾਈ ਕਰ ਸਕਦੇ ਆ। ਔਰ ਲੈਂਥ ਇਹਨਾਂ ਦੀ ਮੈਂ ਭੁੱਲ ਗਈ, 48 ਇੰਚ ਲੈਂਥ ਆਏਗੀ, ਐਡਜਸਟੇਬਲ ਆਏਗੀ। ਨੀਚੇ ਜਿਹੜੀ ਪੱਟੀ ਆ ਉਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਉੱਪਰ ਥੱਲੇ ਕਰਵਾ ਸਕਦੇ ਆ। ਆ ਲਓ ਜੀ, ਇਹ ਵਾਲਾ ਜਿਹੜਾ ਹੈਗਾ, ਔਰ ਬਿਲਕੁਲ ਵੀ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ ਇਹ, ਬਹੁਤ ਸੌਫਟ ਕੁਆਲਿਟੀ ਹੁੰਦੀ ਹੈ ਇਹਦੀ। ਔਰ ਇਹ ਰਹੂਗਾ ਇਹਦਾ ਦੁਪੱਟਾ।
ਡਿਜ਼ਾਈਨਿੰਗਸ ਬਹੁਤ ਮਿਲ ਜਾਊਗੀਆਂ, ਬਟ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਿਰਫ ਇਹੀ ਦਿਖਾਵਾਂਗੀ ਪੀਸ। ਆ ਲਓ ਜੀ, ਬਹੁਤ ਸੋਹਣਾ ਪੀਸ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ, ਠੀਕ ਹੈ ਜੀ। ਪ੍ਰਾਈਸ ਆਊਗਾ ਇਹਨਾਂ ਦਾ 2200, shipping ਰਹੂਗੀ ਪੈਨ ਇੰਡੀਆ ਫ੍ਰੀ। ਕਰਵਾਚੌਥ ਦੇ ਹਿਸਾਬ ਨਾਲ ਸਾਰੇ ਸੂਟਸ ਲੈ ਕੇ ਆਏ ਆ। ਆ ਲਓ ਜੀ, ਕਿਉਂਕਿ ਡਿਮਾਂਡਿੰਗ ਆਰਟੀਕਲ ਹੈ ਇਹ ਸਾਰੇ ਵੀ, ਸਿੰਪਲ ਸੋਬਰ ਐਮਬ੍ਰੋਇਡਰੀ ਜਿਹੜੇ ਕਹਿੰਦੇ ਅਸੀਂ ਨਹੀਂ ਲਾਈਕ ਕਰਦੇ ਹੈਗੇ ਪਾਉਣਾ, ਉਹਨਾਂ ਵਾਸਤੇ ਸਾਰੇ ਪ੍ਰੀਮੀਅਮ ਕੁਆਲਿਟੀ ਦੇ ਸੂਟ ਆ ਔਰ ਬਿਲਕੁਲ ਪਾਕਟ ਫਰੈਂਡਲੀ ਰੇਟ ਦੇ ਵਿੱਚ ਆਉਗੇ। ਕਲਰ ਦੇਖਿਓ ਕਿੰਨਾ ਸੋਹਣਾ। ਜਿਹੜਾ ਮੈਂ ਇਹ ਵਾਲਾ ਲਗਾਇਆ, ਇਹਨਾਂ ਦੋਨਾਂ ਦੇ ਵਿੱਚ ਬਹੁਤ ਡਿਫਰੈਂਸ ਆ, ਠੀਕ ਹੈ ਜੀ। ਕਲਰ ਦਾ ਤੁਸੀਂ ਖੁਦ ਦੇਖ ਸਕਦੇ ਆ, ਮੈਂ ਦਿਖਾ ਰਹੀ ਹਾਂ, ਦੋਨਾਂ ਦੇ ਵਿੱਚ ਕਲਰ ਡਿਫਰੈਂਸ ਬਹੁਤ ਆ ਔਰ ਬਹੁਤ ਸੋਹਣੀ ਲੁੱਕ ਰਹਿਣ ਵਾਲੀ ਆ। ਡਿਜ਼ਾਈਨਿੰਗ ਇਹਦੀ ਰਹੂਗੀ ਇਸ ਤਰ੍ਹਾਂ, ਠੀਕ ਹੈ ਜੀ, ਤੇ ਐਡਜਸਟੇਬਲ ਰਹੂਗਾ ਇਹ ਵੀ ਪੀਸ, ਬਹੁਤ ਪਿਆਰੀ ਲੁੱਕ ਦੇ ਵਿੱਚ ਸੇਮ ਇਹਦਾ ਰਹੂਗਾ ਬਾਟਮ ਦਾ ਫੈਬਰਿਕ, 3 ਮੀਟਰ ਦੇ ਲਾਗੇ ਬਾਟਮ ਆਏਗੀ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ। ਜਿਹਨੂੰ ਜਿਹੜਾ ਵੀ ਪਸੰਦ ਹੋਇਆ ਬੁੱਕ ਕਰ ਲਿਓ। ਆ ਲਓ, ਦੁਪੱਟਾ ਤੁਹਾਨੂੰ ਦਿਖਾਣੀ, ਦੁਪੱਟਿਆਂ ਦੀ ਲੁੱਕ ਵੀ ਪੂਰੀ ਜਿੱਦਾਂ ਕਹਿ ਲਓ ਕਿ ਰਿਚ ਲੁੱਕ ਰਹਿਣ ਵਾਲੀ ਆ। ਬਹੁਤ ਸੋਹਣੇ ਪੀਸ ਆ ਔਰ ਬਹੁਤ ਹੀ ਸੌਫਟ ਰਹਿਣ ਵਾਲੇ ਆ। ਆ ਲਓ ਜੀ, ਠੀਕ ਹੈ ਜੀ, ਔਰ ਜਿਹਨੂੰ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਅਗਲਾ ਤੁਹਾਨੂੰ ਮੈਂ ਸੂਟ ਦਿਖਾਣੀ ਆ, Maroon colour, super hit suit, ਸਾਰੇ ਸ਼ੇਡਸ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ। ਆ ਲਓ ਜੀ, ਗਲੇ ਦੀ ਡਿਜ਼ਾਈਨਿੰਗ ਇਹਦੀ ਥੋੜੀ ਜਿਹੀ ਚੇਂਜ ਆਏਗੀ। ਆ ਲਓ ਜੀ, ਬਹੁਤ ਪਿਆਰਾ ਪੀਸ ਆ, ਫੁੱਲ ਤੁਹਾਨੂੰ ਲੁੱਕ ਦਿਖਾਣੀ ਇਹਦੀ ਔਰ 48 ਇੰਚ ਲੈਂਥ ਆਏਗੀ ਇਹਨਾਂ ਦੀ। ਐਡਜਸਟੇਬਲ ਚੀਜ਼ਾਂ ਨੇ ਇਹ ਵਾਲੀਆਂ। ਬਾਹਾਂ ਦਾ ਜਿਹੜਾ ਫੈਬਰਿਕ ਆ, ਉਹ ਸਾਰੇ ਸੂਟਾਂ ਦਾ ਜਿੰਨੇ ਵੀ ਦਿਖਾ ਰਹੀ ਹਾਂ ਅਲੱਗ ਤੋਂ ਰਹੇਗਾ। ਬਾਹਾਂ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ। ਪ੍ਰੀਮੀਅਮ ਕਹਿ ਲਓ ਕਿ ਕੁਆਲਿਟੀਆਂ ਰਹਿਣ ਵਾਲੀਆਂ ਆ। ਥ੍ਰੈਡ ਯੂਜ਼ ਹੋਇਆ ਆ ਇਹਦੇ ਵਿੱਚ, ਜਿੱਦਾਂ ਕਹਿ ਲਓ ਕਿ ਜਿਹੜੇ ਕਹਿੰਦੇ ਕਿ ਤਿੱਲੇ ਦਾ ਕੰਮ ਹੈ ਇਹਦੇ ਵਿੱਚ ਕੀਤਾ ਹੋਇਆ ਜਾਂ ਕਿੱਦਾਂ ਨਾ ਵੀ ਉਹ ਚੁੱਭਦਾ ਆ ਤਿੱਲੇ ਦਾ ਜਿਹੜਾ ਹੁੰਦਾ ਉਹ, ਬਟ ਇਹ ਵਾਲਾ ਬਿਲਕੁਲ ਸੌਫਟ ਥ੍ਰੈਡ ਦੇ ਨਾਲ ਯੂਜ਼ ਕੀਤਾ ਆ ਔਰ ਬਿਲਕੁਲ ਸੋਬਰ ਰਹਿਣ ਵਾਲੀ ਚੀਜ਼ ਆ ਇਹ। ਆ ਲਓ ਜੀ, ਇੱਕ ਵਾਰੀ ਲੁੱਕ ਤੁਹਾਨੂੰ ਦਿਖਾਨੀ ਇਹਦੀ। ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਬਣਨ ਵਾਲਾ ਆ ਔਰ ਇਹ ਰਹੂਗਾ ਇਹਦਾ same tone to tone jam cotton satin the bottom ਔਰ ਦੁਪੱਟਾ ਵੀ ਦਿਖਾਨੀ ਤੁਹਾਨੂੰ, ਦੁਪੱਟੇ ਦੀ ਲੁੱਕ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਮਰੂਨ ਕਲਰ ਆਏਗਾ। ਤੇ ਅਗਲਾ ਤੁਹਾਨੂੰ ਪੀਸ ਦਿਖਾਨੀ ਆ। ਆ ਲਓ ਜੀ, ਇਹ ਰਿਪੀਟ ਹੋ ਗਿਆ I think. ਆ ਲਓ, ਫਿਰ ਵੀ ਦਿਖਾ ਦਿੰਨੀ ਆ। ਆ ਲਓ ਜੀ, ਰਿਪੀਟ ਹੋ ਗਿਆ ਇਹ ਵਾਲਾ ਸੂਟ। ਆ ਲਓ ਜੀ, ਬਹੁਤ ਸੋਹਣਾ ਸੂਟ ਆ ਕਿਉਂਕਿ ਕਾਫੀ ਸਟਾਕ ਆਇਆ ਆ ਤੇ ਰਿਪੀਟ ਇਹਦੇ ਵਿੱਚ ਹੋ ਗਿਆ ਆ। ਆ ਲਓ ਜੀ, ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ। ਪ੍ਰੀਮੀਅਮ ਕਾਂਜੀਵਰਮ ਦੇ ਸਿਲਕ ਦੇ ਸੂਟ, ਕਾਂਜੀਵਰਮ ਦਾ ਦੁਪੱਟਾ ਔਰ ਜਾਮ ਕਾਟਨ ਸਾਟਿਨ ਦੀ ਰਹੂਗੀ ਬਾਟਮ। ਬਹੁਤ ਸੋਹਣੇ ਸੂਟ ਆ, ਜਿਹਨੂੰ ਵੀ ਅੱਛੇ ਲੱਗਦੇ ਹੋਏ ਬੁੱਕ ਕਰ ਲਿਓ। ਸਟਾਕ ਬਹੁਤ ਆ। ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਸੂਟ ਲੈਣੇ ਆ, ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਆ, ਕਿਉਂਕਿ ਇਹਨਾਂ ਦੇ ਵਿੱਚ ਸਾਡੇ ਕੋਲ ਕੁਆਲਿਟੀਜ਼ ਕਹਿ ਲਓ ਕਿ ਬ੍ਰਾਂਡ ਦੇ ਹਿਸਾਬ ਨਾਲ 100-200 ਰੁਪਏ ਅੱਗੇ ਪਿੱਛੇ ਕਾਫੀ ਸਾਰੇ ਹੋਰ ਸੂਟ ਵੀ ਆ ਚੁੱਕੇ ਹੈਗੇ ਆ ਤੇ ਉਹ ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਦਿਖਾਉਂਗੀ। ਅੱਜ ਦੀ ਵੀਡੀਓ ਇੰਨੀ ਹੀ ਰਹੇਗੀ, ਠੀਕ ਹੈ ਜੀ। ਜਿਹਨੂੰ ਵੀ ਜਿਹੜਾ ਅੱਛਾ ਲੱਗਦਾ ਹੋਇਆ ਛੇਤੀ ਛੇਤੀ ਬੁਕਿੰਗ ਕਰ ਲਿਓ ਆਪਣੀ, ਠੀਕ ਹੈ ਜੀ। ਤੇ ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ, ਹਰ ਵਾਰੀ ਕਹਿੰਦੇ ਆ ਜੀ। Thank you.